Punjab ਦੀਆਂ 4 ਵਿਧਾਨ ਸਭਾ ਸੀਟਾਂ ਤੇ ਜ਼ਿਮਨੀ ਚੋਣ ਹੋਈ ਹੈ, ਨਤੀਜੇ ਆ ਗਏ ਆ। 3 ਸੀਟਾਂ ਆਮ ਆਦਮੀ ਪਾਰਟੀ ਜਿੱਤੀ ਹੈ ਤੇ ਇੱਕ ਸੀਟ ਜਿੱਤੀ ਹੈ ਕਾਂਗਰਸ। ਰਾਜਾ ਵੜਿੰਗ ਦੇ ਪਤਨੀ ਚੋਣ ਹਾਰ ਗਏ ਨੇ ਔਰ ਬੜੀ ਨਮੋਸ਼ੀ ਵਾਲੀ ਹਾਰ ਸੀਗੀ ਉਹਨਾਂ ਦੀ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਕਿਹਾ ਜਾ ਰਿਹਾ ਸੀ ਕਿ ਪ੍ਰਧਾਨ ਨੇ ਉਹਨਾਂ ਦੇ ਪਤਨੀ ਨੂੰ ਟਿਕਟ ਦਿੱਤੀ ਹੈ ਔਰ ਦੂਸਰੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ ਦੇ ਪਤਨੀ ਸੀਗੇ, ਪਰ ਉਹਨਾਂ ਨੇ ਫਾਈਟ ਬਹੁਤ ਜ਼ਬਰਦਸਤ ਦਿੱਤੀ। ਉਹਨਾਂ ਨੇ ਕਦੇ ਲੀਡ 'ਚ ਉੱਪਰ ਵੀ ਆਉਂਦੇ ਰਹੇ, ਜ਼ਬਰਦਸਤ ਫਾਈਟ ਉਹਨਾਂ ਦੇ ਵੱਲੋਂ ਦਿੱਤੀ ਗਈ, ਪਰ ਇੱਥੇ ਡਿੰਪੀ ਢਿੱਲੋਂ ਨੇ ਲੀਡ ਹੀ ਨਹੀਂ ਟੁੱਟਣ ਦਿੱਤੀ। ਰਵਨੀਤ ਸਿੰਘ ਬਿੱਟੂ ਬੀਜੇਪੀ ਦੇ ਸੀਨੀਅਰ ਲੀਡਰ ਨੇ, ਐਮਪੀ ਨੇ, ਰਾਜ ਸਭਾ ਮੈਂਬਰ ਨੇ, ਮੰਤਰੀ ਨੇ ਕੇਂਦਰ ਦੇ, ਔਰ ਉਹ ਵੀ ਲਗਾਤਾਰ ਪ੍ਰਚਾਰ ਇੱਥੇ ਆ ਕੇ ਕਰਦੇ ਰਹੇ ਮਨਪ੍ਰੀਤ ਬਾਦਲ ਦੇ ਹੱਕ ਦੇ ਵਿੱਚ, ਪਰ ਮਨਪ੍ਰੀਤ ਬਾਦਲ ਨੂੰ ਉਸ ਤਰੀਕੇ ਨਾਲ ਵੋਟਾਂ ਤਾਂ ਨਹੀਂ ਮਿਲ ਪਾਈਆਂ, ਪਰ ਉਹ ਇਹ ਜ਼ਰੂਰ ਕਹਿੰਦੇ ਰਹੇ ਕਿ ਕੇਂਦਰੀ ਮੰਤਰੀ ਮੇਰੇ ਹਲਕੇ ਦੇ ਵਿੱਚ ਦੇਖੋ ਨਾਲ ਤੁਰਿਆ ਫਿਰਦਾ। ਤਾਂ ਰਵਨੀਤ ਸਿੰਘ ਬਿੱਟੂ ਹੁਣੀ ਲਗਾਤਾਰ ਪ੍ਰਚਾਰ ਕਰਦੇ ਰਹੇ। ਸਾਡੇ ਨਾਲ ਨੇ ਰਵਨੀਤ ਸਿੰਘ ਬਿੱਟੂ, ਕੇਂਦਰੀ ਮੰਤਰੀ, ਫੋਨ ਲਾਈਨ ਤੇ ਜੁੜੇ ਹੋਏ ਆ। ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ ਉਹ ਕਿਵੇਂ ਦੇਖਦੇ ਆ ਸਾਰੀਆਂ ਚੀਜ਼ਾਂ ਨੂੰ, ਸਮਝਣ ਦੀ ਕੋਸ਼ਿਸ਼ ਕਰਦੇ ਆ, ਗੱਲ ਕਰਦੇ ਆ। ਰਵਨੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ pro punjab tv ਤੇ।
ਵਿਕਰਮ ਜੀ, ਪਹਿਲਾਂ ਮੈਂ ਤੁਹਾਡਾ ਧੰਨਵਾਦ ਬਹੁਤ, ਤੁਸੀਂ ਮੌਕਾ ਦਾ। ਪਹਿਲਾਂ ਮੇਰੀ ਇੱਕ ਬੇਨਤੀ ਸੁਣ ਲਿਓ, ਮੇਰੇ ਨਾਲ ਕੋਈ ਬੀਜੇਪੀ ਦੀ ਨਹੀਂ ਅੱਜ ਗੱਲ ਕਰਨੀ, ਮੇਰੇ ਨਾਲ ਤਾਂ ਗੱਲ ਕਰਨੀ ਆ ਅੱਜ ਰਾਜੇ ਵੜਿੰਗ ਦੀ ਰਾਣੀ ਦੀ, ਰਾਜੇ ਤੇ ਰਾਣੀ ਦੀ ਗੱਲ ਕਰਨੀ ਆ, ਜਿਹਦੇ ਮੇਰਾ ਜਿਹੜਾ ਮੇਰਾ ਮੈਂ ਐਵੇਂ ਤੁਹਾਡੇ ਝੂਠ ਬੋਲੀ ਜਾਵਾਂ ਇੱਧਰ ਉੱਧਰ ਦੀਆਂ ਗੱਲਾਂ, ਉਹਦਾ ਕੋਈ ਫਾਇਦਾ ਨਹੀਂ।
ਜੀ ਜੀ ਜੀ
ਜੋ ਮੇਰਾ ਮਕਸਦ ਸੀ ਗਿੱਦੜਬਾਹੇ ਜਾਣ ਦਾ, ਮੈਂ ਉਹਦੇ ਬਾਰੇ ਤੁਹਾਨੂੰ ਜੋ ਸਵਾਲ ਕਰੋਗੇ ਤਾਂ ਉਹਦਾ ਮੈਂ ਜਵਾਬ ਤੁਹਾਨੂੰ ਦਊਂਗਾ। ਚਲੋ ਇਹ ਫਿਰ ਆਪਾਂ ਕੱਲ ਨੂੰ ਪਰਸੋਂ ਨੂੰ ਕਰ ਲਾਂਗੇ ਬੀਜੇਪੀ ਬਾਰੇ ਜਾਂ ਹੋਰ ਗੱਲਾਂ।
ਜੀ ਜੀ ਜੀ।
ਹਾਂਜੀ,
ਕੀ ਕਹੋਗੇ ਤੁਸੀਂ, ਕਿਉਂਕਿ ਲਗਾਤਾਰ ਪ੍ਰਚਾਰ ਕਰਦੇ ਰਹੇ, ਤੁਸੀਂ ਇੱਥੇ ਆਏ, ਪ੍ਰਚਾਰ ਵੀ ਕੀਤਾ। ਖੈਰ, ਇੱਕ ਜ਼ਬਰਦਸਤ ਤਰੀਕੇ ਨਾਲ ਡਿੰਪੀ ਢਿੱਲੋਂ ਹੁਣਾਂ ਨੇ ਸੀਟ ਕੱਢੀ ਹੈ ਇਹ, ਤਕਰੀਬਨ 22,000 ਵੋਟਾਂ ਦੇ ਨਾਲ ਉਹ ਜਿੱਤੇ ਆ ਇਸ ਸੀਟ ਨੂੰ, ਔਰ ਪ੍ਰਧਾਨ ਦੇ ਪਤਨੀ ਚੋਣ ਹਾਰ ਗਏ ਨੇ, ਰਾਜਾ ਵੜਿੰਗ ਦੇ ਪਤਨੀ।
ਦੇਖੋ ਵਿਕਰਮ, ਦੋ ਗੱਲਾਂ ਦੋ, ਇੱਕ ਤਾਂ ਇਹਦੇ ਵਿੱਚੋਂ ਇਹ ਕਲੈਰਿਟੀ ਆ ਵੀ ਪਰਿਵਾਰਵਾਦ
ਜੀ
ਜਿੱਥੇ ਵੀ ਉਹ ਲੋਕ ਨਹੀਂ ਚੱਲਣਗੇ।
ਜੀ।
ਦੂਜੀ ਗੱਲ, ਜਿੱਥੇ ਵੀ ਤੁਸੀਂ ਹੁਣ ਕਾਂਗਰਸ ਨੇ ਵੀ ਜਿਹੜਾ ਚੰਗਾ ਕੈਂਡੀਡੇਟ ਨੌਜਵਾਨ, ਮੇਰੇ ਨਾਲ ਇਹਨਾਂ ਦੇ ਬ੍ਰਦਰ ਕੰਮ ਅਸੀਂ ਕਰਦੇ ਰਹੇ, ਚੰਗਾ ਕੈਂਡੀਡੇਟ ਬਰਨਾਲੇ ਦਿੱਤਾ, ਚਾਹੇ ਸਾਨੂੰ ਬੀਜੇਪੀ ਨੂੰ ਸਾਨੂੰ 18,000 ਵੋਟ ਪਈ, ਬੜੀ ਵੋਟ ਪਈ, ਪਰ ਉਹ ਚੰਗਾ ਨੌਜਵਾਨ ਸੀ, ਉਹ ਬੀਜੇਪੀ ਉਹ ਕਾਂਗਰਸ ਦਾ ਜਿੱਤ ਗਿਆ।
ਹਾਂ, ਕਾਲਾ ਢਿੱਲੋਂ, ਹੂੰ
ਹੁਣ ਗੱਲ ਕਰੀਏ ਜੇ ਬੀਜੇਪੀ ਦੇ ਕੋਲ ਤਾਂ ਚਾਰਾਂ ਚੋਂ ਕੁਝ ਨਹੀਂ ਸੀ, ਅਸੀਂ ਤਾਂ ਜੋ ਗੇਨ ਕੀਤਾ ਖੱਟਿਆ ਹੀ ਆ, ਤੇ ਸਭ ਤੋਂ ਵੱਧ ਅਸੀਂ ਖੱਟਿਆ ਇਹੀ ਆ ਵੀ ਸਾਨੂੰ ਕਿਸਾਨਾਂ ਦਾ ਇਸ ਵਾਰ ਵਿਰੋਧ, ਕਿਸਾਨ ਐਜੀਟੇਸ਼ਨ, ਮੈਂ ਕਿਸਾਨ ਲੀਡਰਾਂ ਦਾ, ਉਹਨਾਂ ਦੀ ਜਥੇਬੰਦੀਆਂ ਦਾ ਧੰਨਵਾਦ ਕਰਦਾ, ਹੱਥ ਜੋੜ ਕੇ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਨੂੰ ਚਾਰਾਂ ਜਗ੍ਹਾ ਕੰਪੇਨ ਕਰਨ ਦਿੱਤਾ, ਗੱਲ ਕਹਿਣ ਦਿੱਤਾ, ਵੋਟ ਕਿੰਨੀ ਪਈ ਉਹ ਅਲੱਗ ਗੱਲ।
ਜੀ ਹੂੰ ਹੂੰ ਜੀ ਜੀ।
ਇਹ ਸਾਨੂੰ ਤਾਂ ਜੇ ਇਹ ਇਸ ਇਲੈਕਸ਼ਨ ਚੋਂ ਜੇ ਅਸੀਂ ਸਭ ਤੋਂ ਵੱਧ ਕੋਈ ਚੀਜ਼ ਪ੍ਰਾਪਤ ਕੀਤੀ ਹੈ ਤਾਂ ਉਹ ਇਹ ਕੀਤੀ ਹੈ ਵੀ ਉਹਨਾਂ ਨੇ ਸਾਨੂੰ ਕੰਪੇਨ ਕਰਨ ਦਿੱਤੀ।
ਹੂੰ
ਨਹੀਂ ਰਾਜੇ ਵੜਿੰਗ ਕਰਕੇ ਕਿੱਥੇ ਜਿੱਤ ਸਕਦੇ ਸੀ ਲੁਧਿਆਣੇ?
ਹੂੰ
ਇਹ ਸਿਰਫ ਜੇ ਕਿਸਾਨ ਲੀਡਰਸ਼ਿਪ ਨੇ ਸਾਨੂੰ ਰੋਕਿਆ ਤਿੰਨ ਹਲਕਿਆਂ 'ਚ, ਦਾਖਾ, ਜਗਰਾਉਂ, ਗੇਲਾਂ 'ਚ, ਜਿੱਥੇ ਬੂਥ ਵੀ ਨਹੀਂ ਲੱਗਿਆ, ਏਜੰਟ ਵੀ ਨਹੀਂ ਬੈਠਿਆ, ਤੇ ਇਹ ਤਾਂ ਇਕੱਲੇ ਖੇਡ ਕੇ ਜਿੱਤੇ ਨੇ।
ਹੂੰ ਹੂੰ
ਪਰ 20,000 ਤੇ। ਪਰ ਅੱਜ ਸਵਾਦ ਮੈਂ ਗਿੱਦੜਬਾਹੇ ਵਾਲੇ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ, ਕਿਉਂਕਿ ਮੈਂ ਵੀ 20 ਦਿਨ ਉਰੇ ਹੀ ਲਾਏ, ਤੇ ਉਹ 'ਚ ਲੋਕਾਂ ਨੇ 22,000 ਤੇ 22,000 ਤੇ ਰਾਜੇ ਦੀ ਰਾਣੀ ਨੂੰ ਮਾਂਜਿਆ।
ਹੂੰ ਹੂੰ ਹੂੰ
ਗੱਲ ਇਹ ਆ ਵੀ ਉਹ ਵੱਡਾ ਸੁੱਖੀ ਰੰਧਾਵਾ CWC member ਤੇ ਜਨਰਲ ਸੈਕਟਰੀ, ਸਭ ਤੋਂ ਵੱਡੀ ਪੋਸਟ ਇਹ ਹੁੰਦੀ ਆ ਦੇਸ਼ 'ਚ ਪ੍ਰਧਾਨ ਤੋਂ ਬਾਅਦ।
ਹੂੰ ਹੂੰ ਜੀ ਜੀ ਜੀ।
ਉਹ ਵੀ ਪਤੰਦਰ ਕਿਸੇ ਨੂੰ ਨਹੀਂ ਯਾਰ ਕੋਈ ਵਰਕਰ। ਤੁਸੀਂ MLA ਸੀ, ਤੁਸੀਂ ਸੋਚ ਲਿਆ ਹੁਣ ਅਸੀਂ MP ਬਣਨਾ, ਉਸ ਤੋਂ ਬਾਅਦ ਫਿਰ ਤੁਸੀਂ ਕਿੱਥੇ ਵਰਕਰ ਆ, ਕਿੱਥੇ ਆਮ ਆਦਮੀ ਆ ਯਾਰ, ਕਿਸੇ ਦੀ ਵਾਰੀ ਤਾਂ ਆਊ।
ਹੂੰ
ਕਿਵੇਂ ਇਹਨਾਂ ਦੇ ਪਹਿਲਾਂ ਮੂਹਰੇ ਭੰਗੜੇ ਪਾਉਂਦੇ ਲੋਕ, ਢੋਲ ਵਜਾਉਂਦੇ ਰਹੇ, ਹੁਣ ਇਹਨਾਂ ਦੀਆਂ ਘਰ ਵਾਲੀਆਂ ਦੇ ਮੂਹਰੇ ਵਜਾ ਲਓ, ਉਸ ਤੋਂ ਬਾਅਦ ਇਹਨਾਂ ਦੇ ਬੱਚੇ ਤਿਆਰ ਨੇ।
ਹੂੰ ਹੂੰ ਹੂੰ
ਇਸ ਵਾਰ ਤੁਸੀਂ ਦੇਖੋਗੇ ਵਿਕਰਮ, ਸਭ ਤੋਂ ਜਿਹੜੀ ਨਵੀਂ ਗੱਲ ਹੋਈ ਆ, ਤੁਸੀਂ ਕਿਤੇ ਵੀ ਕਾਂਗਰਸ ਦੇ ਗਿੱਦੜਬਾਹਾ ਤੇ ਜੇ ਮੈਂ ਗੱਲ ਕਰਾਂ ਡੇਰਾ ਬਾਬਾ ਨਾਨਕ, ਇਸ ਵਾਰ ਜੇ ਪੋਸਟਰ ਸੀਗੇ, ਜਦੋਂ ਐਡਾ ਹੰਕਾਰ ਪਾਰਟੀ ਤੋਂ ਉੱਤੇ ਹੋ ਜੇ ਨਾ, ਜੇ ਪੋਸਟਰ ਸੀ ਤਾਂ ਘਰ ਵਾਲਾ ਘਰ ਵਾਲੀ ਦੇ ਸੀ ਗਿੱਦੜਬਾਹਾ 'ਚ, ਰਾਜਾ ਤੇ ਰਾਣੀ ਦੇ।
ਹੂੰ ਜੀ, ਜੀ ਜੀ ਜੀ।
ਦੂਜੇ ਪਾਸੇ ਜੇ ਪੋਸਟਰ ਸੀਗੇ, ਉਹ ਸਿਰਫ ਪੋਸਟਰ ਸੀਗੇ ਸੁਖਜਿੰਦਰ ਰੰਧਾਵਾ, ਇੱਕ ਪਾਸੇ ਉਹਨਾਂ ਦੀ ਧਰਮ ਪਤਨੀ, ਇੱਕ ਪਾਸੇ ਉਹਨਾਂ ਦਾ ਬੇਟਾ।
ਹੂੰ ਹੂੰ
ਕਿਸੇ ਪਾਰਟੀ ਦੀ ਨਹੀਂ ਗੱਲ, ਕਿਸੇ ਦੀ ਨਹੀਂ, ਆਪਣੇ ਹੀਰੋ ਹੀਰੋਇਨਾਂ ਵਾਂਗੂ ਮਤਲਬ ਉਹ ਸ਼ੌਕ ਪੂਰੇ ਹੋ ਰਹੇ ਸੀ। ਪਾਰਟੀਆਂ ਨੇ ਪ੍ਰਧਾਨ ਬਣਾਏ ਆ ਯਾਰ ਕਿਸੇ ਨੂੰ ਦੇਣ ਨੂੰ, ਪਰ ਚਲੋ ਹੁਣ ਤਾਂ ਇਹ ਗੱਲ ਹੋ ਗਈ ਵੀ ਦੋਨੋਂ ਰੁੱਸ ਬੈਠੇ, ਮਨਾਊ ਕੌਣ।
ਹੂੰ
ਉਹ ਤਾਂ ਦੋਨੋਂ ਹੀ ਆ।
ਹੂੰ
ਹੁਣ ਮੈਂ ਦੇਖ ਰਿਹਾ ਸੀ ਪ੍ਰੈਸ ਕਾਨਫਰੰਸ,
ਹੂੰ
ਬੜੇ ਮਤਲਬ ਹੁੰਦਾ ਹੀ ਆ ਜੀ, ਹੁੰਦਾ ਹੀ ਆ। ਅੱਜ ਤੱਕ ਲੋਕਾਂ ਨੂੰ ਹੀ ਮਤਲਬ ਉਹਨਾਂ ਨਾਲ ਹੀ ਟਿਚਰਾਂ ਕੀਤੀਆਂ ਸੀ। ਅੱਜ ਗਿੱਦੜਬਾਹੇ ਵਾਲਿਆਂ ਨੇ ਬੜਾ ਸੋਚ ਸਮਝ ਕੇ ਫੈਸਲਾ ਕੀਤਾ, ਉਹਨਾਂ ਨੇ ਕੀਤਾ 2.5 ਸਾਲ ਵਿਕਾਸ ਲਈ ਸਰਕਾਰ ਆ, ਉਹਦਾ ਫੈਸਲਾ ਕੀਤਾ।
ਹੂੰ ਹੂੰ ਹੂੰ
ਪਰ ਦੂਜਾ ਮੈਂ ਜਿਵੇਂ ਤੁਹਾਨੂੰ ਕਿਹਾ ਨਾ ਵੀ ਅਗਲਾ ਕਹਿੰਦਾ ਯਾਰ ਇਹਨਾਂ ਦੇ ਤਾਂ ਮਾਮਾ ਜੀ ਨੇ ਸਤਿਕਾਰਯੋਗ, ਜਿਨ੍ਹਾਂ ਨੇ ਇਹਨੂੰ ਪਾਲਿਆ ਸੀ ਸਭ ਕੁਝ ਸਿਆਸਤ, ਉਹਨਾਂ ਨੂੰ ਵੀ ਹਮੇਸ਼ਾ ਉਹਨਾਂ ਨੂੰ ਸਹੁੰ ਚਾਨ ਕਵਰਿੰਗ ਕੈਂਡੀਡੇਟ ਚੁਕਾ ਕੇ ਉਹਨਾਂ ਨੂੰ ਉਸ ਤੋਂ ਬਾਅਦ ਖਤਮ।
ਜੀ। ਹੂੰ
ਇਸ ਕਰਕੇ ਇਹ ਲੋਕਾਂ ਨੇ ਇਸ ਵਾਰ ਕਲੀਅਰ ਫਤਵਾ ਇੱਥੇ ਦਿੱਤਾ ਹੈ ਵੀ ਪਰਿਵਾਰਵਾਦ। ਹੁਣ ਮੈਂ ਮੰਗ ਕਰਦਾ ਤੁਹਾਡੇ ਚੈਨਲ ਰਾਹੀਂ ਵੀ ਜਿਹੜੇ ਵੀ ਕਾਂਗਰਸ ਪਾਰਟੀ ਦੇ ਵਰਕਰ ਨੇ, ਚਾਹੇ ਮੈਂ ਆਪਣੇ ਹੁਣ ਮੈਂ ਇਹ ਆ ਵੀ ਜਿਹੜਾ ਕਾਂਗਰਸ ਪਾਰਟੀ ਦਾ ਪ੍ਰਧਾਨ ਆਪਣੀ ਘਰ ਵਾਲੀ ਨੂੰ ਨਹੀਂ ਜਿਤਾ ਸਕਿਆ, ਆਪਣੀ ਵਾਈਫ ਨੂੰ ਨਹੀਂ ਜਿਤਾ ਸਕਿਆ, ਉਹ ਬਾਕੀ ਪਾਰਟੀ ਦਾ ਕੀ ਕਰੂ?
ਜੀ ਹੂੰ ਹੂੰ
ਤੇ ਇੱਕ ਜਗ੍ਹਾ ਵੀ ਚਾਰਾਂ ਚੋਂ ਇਹ ਕੰਪੇਨ ਕਰਨ ਨਹੀਂ ਗਏ,
ਹੂੰ
ਫਿਰ ਪ੍ਰਧਾਨ ਤੋਂ ਕਰਾਉਣਾ ਕੀ ਹੈ ਜੀ? ਜਿਹੜਾ ਆਪਣੀ ਸੀਟ ਤੇ ਸਾਰੇ ਕੰਪੇਨ ਕਰਨ ਨਾ ਜਾਵੇ ਕਿਤੇ ਤੇ ਆਪਣੀ ਸੀਟ ਤੇ ਰਹੇ ਤੇ ਸਾਰੇ ਪਾਰਟੀ ਦੇ ਫੰਡ ਉੱਥੇ ਲਾਏ ਤੇ ਫਿਰ ਵੀ ਹਾਰ ਜੇ, ਫਿਰ ਉਹਨੂੰ ਹੱਕ ਬਣਦਾ ਉਹਦਾ ਰਹਿਣ ਦਾ।
ਹੂੰ ਹੂੰ
ਦੂਜੀ ਗੱਲ, ਜੇ ਕੋਈ ਵੀ ਮੈਂ ਕਹੂੰਗਾ ਪਾਰਟੀ ਪ੍ਰਧਾਨ, ਜੇ ਮੈਂ ਵੀ ਹੁੰਦਾ, ਜੇ ਮੈਂ ਆਪਣੀ ਸੀਟ ਹਾਰ ਜਾਵਾਂ ਪ੍ਰਧਾਨ ਹੁੰਦੇ, ਤਾਂ ਪ੍ਰਧਾਨ ਰਹਿਣ ਦਾ ਕੀ ਮਤਲਬ ਆ ਜੀ?
ਜੀ। ਹੂੰ ਹੂੰ
ਉਧਰ ਸੁਖਜਿੰਦਰ ਰੰਧਾਵਾ ਜਿਹੜਾ ਜਨਰਲ ਸੈਕਟਰੀ ਆ, ਉਹਨਾਂ ਨੂੰ ਵੀ ਆਪਣੀ ਘਰ ਵਾਲੀ ਨਹੀਂ ਜਿਤਾ ਹੋਈ, ਬਾਕੀਆਂ ਨੂੰ ਕੀ ਕਰਨਗੇ?
ਹੂੰ ਹੂੰ
ਤੀਜਾ ਮੇਰਾ ਇੱਕ ਹੋਰ ਤੁਹਾਡੇ ਵਿਕਰਮ ਜੀ ਬੜਾ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ, ਜਿਹਦੇ ਵਿੱਚ ਸਤਿਕਾਰਯੋਗ ਚਰਨਜੀਤ ਚੰਨੀ ਜੀ, ਜਿਨ੍ਹਾਂ ਨੇ ਬਹੁਤ ਵੱਡਾ ਰੋਲ ਗਿੱਦੜਬਾਹੇ ਚ ਨਿਭਾਇਆ।
ਹੂੰ ਹੂੰ ਹੂੰ
ਪ੍ਰਤਾਪ ਸਿੰਘ ਬਾਜਵਾ ਜੀ ਦਾ ਮੁਬਾਰਕਬਾਦ ਦੇਣਾ ਚਾਹੁੰਦਾ, ਉਹਨਾਂ ਨੇ ਬਹੁਤ ਵੱਡਾ ਬਿਹਤਰੀਨ ਕੰਮ ਜਿਹੜਾ ਉਹਨਾਂ ਨੇ ਡੇਰਾ ਬਾਬਾ ਨਾਨਕ ਕੀਤਾ।
ਹੂੰ
ਤੇ ਦੋਨਾਂ ਨੇ ਮੈਂ ਸਮਝਦਾ ਇੰਨਾ ਕੰਮ ਨਾ ਬੀਜੇਪੀ ਨੇ ਕੀਤਾ, ਨਾ ਇਹਨਾਂ ਆਮ ਆਦਮੀ ਪਾਰਟੀ ਨੇ ਕੀਤਾ, ਜਿੰਨਾ ਇਹ ਲੀਡਰਾਂ ਨੇ ਇੱਕ ਦੂਜੇ ਨੂੰ, ਜੋ ਕਾਂਗਰਸ ਦਾ ਕਲਚਰ ਆ, ਜੋ ਕਾਂਗਰਸ ਚੱਲਦਾ ਏ, ਮਤਲਬ ਉਹ ਰੋਲ ਅਦਾ ਕੀਤਾ।
ਹੂੰ ਹੂੰ
ਮੈਂ ਦੱਸ ਸਕਦਾ ਰੋਜ਼ ਟੈਲੀਫੋਨ ਇੱਕ ਦੂਜੇ ਨੂੰ ਵੀ ਭਾਈ ਕਿਤੇ ਬਚ ਨਾ ਜਾਵੇ, ਕਿਤੇ ਬਚ ਨਾ ਜਾਵੇ।
ਅੱਛਾ
ਇਹ ਸੀਟਾਂ ਤੇ ਇਹਨਾਂ ਦਾ ਹਾਲ ਸੀ।
ਅੱਛਾ, ਤੁਹਾਡੇ ਤੱਕ ਇਨਪੁਟ ਇਹ ਪਹੁੰਚਿਆ ਇਹ ਕਿ ਵੈਸੇ ਹੀ ਤੁਸੀਂ ਰਵਨੀਤ ਜੀ ਤੁੱਕਾ ਲਾ ਕੇ ਕਹਿ ਰਹੇ ਹੋ?
ਤੇ ਉਹ ਹੁਣ ਨਾ ਨਾ ਨਹੀਂ, ਮੈਂ ਵੀ ਵਿਕਰਮ ਸੱਚੀ ਗੱਲ ਮੈਂ ਤੁਹਾਨੂੰ ਦੱਸਦਾ, ਸਾਡੇ ਜਿਹੜੇ ਬੀਜੇਪੀ ਦੇ ਲੋਕ ਲੀਡਰ ਤੇ ਆਮ ਆਦਮੀ ਦੇ, ਮੈਂ ਕਿਉਂਕਿ ਮੈਂ ਵੀ ਕਿਤੇ ਬਾਹਰ ਦਾ ਤਾਂ ਹੈ ਨਹੀਂ, ਮੈਂ ਵੀ ਕਾਂਗਰਸ ਚੋਂ ਹੀ ਗਿਆ ਏ ਤੇ ਸਾਰੇ ਹੀ
ਜੀ ਹੂੰ ਜੀ ਜੀ ਜੀ। ਆ ਤੁਹਾਡੇ ਸੋਰਸ ਪੁਰਾਣੇ ਵਾਲੇ ਕਰਦੇ ਫੋਨ, ਦੱਸਦੇ ਆ ਵੀ ਆਹ ਹੋਈ ਜਾਂਦਾ, ਕਿਉਂਕਿ ਸਾਰਿਆਂ ਨਾਲ ਪੁਰਾਣੇ ਨਾਲ ਤਾਂ ਤੁਹਾਡਾ ਭਾਈਚਾਰਾ ਹੈਗਾ ਹੀ ਹੈ ਨਾ।
ਮੈਂ ਕਿਹਾ ਜੀ ਓਪਨਲੀ। ਮੈਂ ਇੱਕ ਗੱਲ ਤੁਹਾਨੂੰ ਮੈਂ ਇੱਕ ਹੋਰ ਸੁਣਾਵਾਂ, ਚਲੋ ਮੈਂ ਵੀ ਕਈ ਗੱਲਾਂ, ਮੈਂ ਸਾਡੇ ਸਤਿਕਾਰਯੋਗ ਜੀਤ ਮਹਿੰਦਰ ਪੈਵੀ ਜੀ ਜਿਹੜੇ MLA ਵੀ ਰਹੇ MP ਦੀ ਇਲੈਕਸ਼ਨ ਲਈ, ਉਹਨਾਂ ਦੇ ਪਿੱਛੇ ਵਿਆਹ ਸੀ ਆ ਹੁਣ ਹਫਤਾ ਪਹਿਲਾਂ ਹੀ।
ਜੀ ਜੀ। ਹੂੰ ਜੀ।
ਤੇ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਉੱਥੇ ਸਾਡਾ ਅਰਜੁਨ, ਆਪਣਾ ਅਰਜੁਨ ਬਾਦਲ, ਮਨਪ੍ਰੀਤ ਸਿੰਘ ਬਾਦਲ ਹੋਣਾ ਜੀ ਦਾ ਬੇਟਾ, ਉਹਨੇ ਮੈਨੂੰ ਆ ਕੇ ਗੱਲ ਦੱਸੀ।
ਮਨਪ੍ਰੀਤ ਜੀ ਦਾ ਬੇਟਾ, ਮਨਪ੍ਰੀਤ ਬਾਦਲ ਮੁੰਡਾ। ਹੂੰ ਹੂੰ ਅੱਛਾ।
ਉਹ ਮੈਂ ਕਿਹਾ ਜੀ ਤੁਸੀਂ ਕਿੱਥੇ ਗਏ ਸੀ? ਉਹ ਕਹਿੰਦਾ ਜੀ ਮੇਰੇ ਵੀ ਦੋਸਤ ਹੀ ਨੇ, ਅਸੀਂ ਇਕੱਠੇ ਹੀ ਪੜ੍ਹਦੇ ਸੀ ਬੱਚੇ, ਤੇ ਮੈਂ ਉਹਨਾਂ ਦੇ ਗਿਆ ਸੀ ਰਿਸੈਪਸ਼ਨ ਤੇ, ਜਾਂ ਵਿਆਹ ਤੋਂ ਇੱਕ ਦਿਨ ਪਹਿਲਾਂ ਕੋਈ ਪ੍ਰੋਗਰਾਮ ਸੀ।
ਹੂੰ ਹੂੰ ਜੀ।
ਕਹਿੰਦਾ ਵੀ ਉੱਥੇ ਆਉਣੇ ਹੀ ਸੀਗੇ ਸਾਰੇ ਕਾਂਗਰਸੀ ਵੀ ਉਹਨਾਂ ਦੇ ਜਾਂ ਸਾਰਿਆਂ ਦੇ।
ਜੀ
ਇਹ ਵਿਕਰਮ ਮਤਲਬ ਮੈਨੂੰ ਸੌਰੀ ਅਰਜੁਨ ਮੈਨੂੰ ਕਹਿਣ ਲੱਗਿਆ ਵਿਕਰਮ ਵੀ ਹਰ ਕਾਂਗਰਸੀ ਮੈਨੂੰ ਪਰੇ ਹੋ ਕੇ, ਜਿਹੜਾ ਲੀਡਰ ਸੀ, ਇੱਕੋ ਗੱਲ ਕਹਿੰਦਾ ਮੈਂ ਪਰੇ ਲਿਜਾ ਕੇ ਮੈਨੂੰ ਹਾਰ ਜੂਗਾ ਨਾ, ਬਚਦਾ ਤਾਂ ਨਹੀਂ ਰਾਜਾ ਵੜਿੰਗ।
ਜੀ ਜੀ ਜੀ। ਹੂੰ ਜੀ ਹੂੰ ਅੱਛਾ।
ਹਰੇਕ ਕਾਂਗਰਸੀ ਨੇ, ਦੂਜੇ ਕਿਸੇ ਨੇ ਨਹੀਂ, ਹਰੇਕ ਕਾਂਗਰਸੀ ਨੇ ਕਹਿੰਦਾ ਮੈਨੂੰ ਇਹ ਸਵਾਲ ਕੀਤਾ।
ਹੂੰ
ਇਹ ਪਾਰਟੀਆਂ ਦੇ ਇਹ ਹਾਲ ਨੇ ਇਹਨਾਂ ਦੇ, ਇਹ ਇਸ ਤਰੀਕੇ ਤਾਂ ਹੀ ਤਾਂ ਇਹ ਪਾਰਟੀਆਂ ਖਤਮ ਹੁੰਦੀਆਂ ਜਾ ਰਹੀਆਂ। ਅੱਜ ਤੁਸੀਂ ਦੇਖੋ, ਅੱਜ ਮਹਾਰਾਸ਼ਟਰ ਦੇ ਵਿੱਚ ਤੁਸੀਂ ਇਮੇਜਿਨ ਕਰੋਗੇ ਜਿੱਥੇ 288 280, ਉਹ ਚੋਂ ਆਈਆਂ ਕਿੰਨੀਆਂ ਕਾਂਗਰਸ ਨੂੰ?
288 ਸੀਟਾਂ ਨੇ ਜੀ। ਹੂੰ ਮੇਰੇ ਖਿਆਲ
19 ਸੀਟਾਂ,
ਟੋਟਲ ਅਲਾਇੰਸ ਨੇ ਮੇਰਾ ਖਿਆਲ 50-60 ਆਈਆਂ।
50-60। ਮਤਲਬ ਕਹਿਣ ਦਾ ਮੈਂ ਮੂਹਰੇ ਨੰਬਰ ਦੇਖ ਰਿਹਾ, ਜਿਹੜੀ ਕਾਂਗਰਸ ਨੂੰ ਜਿਹੜੀਆਂ ਸੱਚਾ ਨਾ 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 ਕੁੱਲ 18, ਜਿਹੜੀ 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 ਆਪਣਾ ਸ਼ਿਵ ਸੈਨਾ ਉਹ ਪਾਰਟੀ ਆ, ਉਹ ਇਹਨਾਂ ਤੋਂ ਵੱਧ ਸੀਟਾਂ ਲੈ ਕੇ 20 ਤੇ ਆ, ਤੇ ਕਾਂਗਰਸ ਕੁੱਲ 18 ਸੀਟਾਂ ਤੇ, 18 ਤੇ 21 ਤੇ UBT ਜਿਹੜੀ ਸ਼ਿਵ ਸੈਨਾ ਉਹ ਲੈ ਗਈ, 11 ਕੁੱਲ ਪਵਾਰ।
ਹੂੰ ਹੂੰ ਜੀ।
ਮਤਲਬ ਹਰ ਜਗ੍ਹਾ ਜੇ ਸਰਕਾਰ ਝਾਰਖੰਡ ਚ ਬਣੀ ਆ, ਉੱਥੇ ਵੀ JMM ਜਿੱਤੀ ਆ, ਕਾਂਗਰਸ ਨਹੀਂ।
ਹੂੰ
ਇਸ ਕਰਕੇ ਕਾਂਗਰਸ ਦੇ ਕੋਲ ਤਿੰਨੋਂ ਸੀਟਾਂ ਇਹ ਕਾਂਗਰਸ ਦੇ ਕੋਲ ਸੀ, ਚੱਬੇਵਾਲ ਵਾਲੀ, ਗਿੱਦੜਬਾਹਾ ਤੇ ਤੀਜੀ ਆਪਣੀ ਡੇਰਾ ਬਾਬਾ ਨਾਨਕ।
ਜੀ ਜੀ ਜੀ
ਇਹ ਤਿੰਨੋਂ ਕਾਂਗਰਸ ਦੀਆਂ ਸੀਟਾਂ ਸੀ ਜਿਹੜੀਆਂ ਗਈਆਂ।
ਹੂੰ
ਚੌਥੀ ਸੀਟ ਚਲੋ ਆਮ ਆਦਮੀ ਦੀ ਸੀ, ਉਹਨਾਂ ਦੇ ਆਪਸ ਵਿੱਚ ਇਹ ਇੱਥੇ ਸੀਟ ਤੇ ਜੋ ਵੀ ਰੌਲਾ ਪਿਆ ਉਹਦੇ ਕਰਕੇ।
ਜੀ
ਪਰ ਮੈਂ ਇੱਕ ਗੱਲ ਕਹੂੰਗਾ, ਮੈਨੂੰ ਤਾਂ ਸਭ ਤੋਂ ਵੱਧ ਮੈਂ ਦੁਬਾਰਾ ਗਿੱਦੜਬਾਹੇ ਦੇ ਲੋਕਾਂ ਦਾ ਧੰਨਵਾਦ ਕਰਦਾ ਵੀ ਤੁਸੀਂ ਬਹੁਤ ਚਿਰ ਬਾਅਦ ਪਛਾਣਿਆ ਵੀ ਕਿਹੜਾ ਬੰਦਾ ਸਿਰਫ ਇਹ ਕਹਿ ਕੇ ਵੀ ਮੈਂ ਤਾਂ ਜੀ ਮਤਲਬ ਮੈਂ ਤਾਂ ਬਹੁਤ ਆਮ ਘਰ ਦਾ ਜੀ, ਮੇਰੇ ਕੋਲ ਤਾਂ ਕੁਛ ਹੈ ਹੀ ਨਹੀਂ ਜੀ, ਮੈਂ ਤਾਂ ਮਤਲਬ ਤੁਹਾਡਾ, ਉਹ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਜਦੋਂ ਗੱਡੀਆਂ ਯਾਰ ਮਤਲਬ ਦੱਸਿਆ ਵੀ ਆਹ 5 ਕਰੋੜ ਦੀ ਗੱਡੀ ਤਾਂ ਰਾਜਾ ਬਹਿੰਦਾ, 3 ਕਰੋੜ ਦੀ ਜਨਾਨੀ ਬਹਿੰਦੀ ਆ।
ਹੂੰ
ਜਦੋਂ ਗੱਡੀਆਂ ਜਿਹਦੇ ਕੋਲ 7-7 ਕਰੋੜ ਦੀਆਂ ਏ ਤੇ ਉਹਨਾਂ ਦੇ ਘਰ ਮਹਿਲ ਨੇ, ਲੋਕ ਸਮਝ ਗਏ ਸਾਰੀ ਗੱਲ।
ਹੂੰ
ਮੈਂ ਤੁਹਾਨੂੰ ਪੱਕੀ ਗੱਲ ਦੱਸਦਾ, ਇਹ ਲੁਧਿਆਣੇ ਜਾ ਕੇ ਹੁਣ ਨਾ ਘਰ ਦੇ ਰਹੇ ਨਾ ਘਾਟ ਦੇ ਰਹੇ।
ਹੂੰ
ਹੁਣ ਤੁਸੀਂ ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਅੱਜ, ਇਹ ਹੁਣ ਦੋਨਾਂ ਦੇਖੋ ਘਰ ਵਾਲਾ ਘਰ ਵਾਲੀ ਤਾਂ ਇਲੈਕਸ਼ਨ ਕੋਈ ਟਿਕਟ ਦੇ ਨਹੀਂ ਸਕਦਾ।
ਹੂੰ ਜੀ।
ਹੁਣ ਇਹਨਾਂ ਦੇ ਘਰ 'ਚ ਹੀ ਇਸ ਗੱਲ ਦਾ ਰੌਲਾ ਪਊਗਾ ਵੀ ਅਗਲੀ ਵਿਧਾਨ ਸਭਾ ਲੜਨੀ ਕਿਹਨੇ ਆ ਤੇ ਲੜਨੀ ਕਿੱਥੋਂ ਆ।
ਅੱਛਾ। ਹੂੰ
ਹਾਂ ਹਾਂ ਬਿਲਕੁਲ, ਜਦ ਅੱਜ ਵੀ ਤੇ ਦੋਨੋਂ, ਹੁਣ ਤੁਸੀਂ ਦੇਖੋ ਹੁਣ MLA ਦੀਆਂ ਟਿਕਟਾਂ ਤਾਂ ਅੱਗੇ ਜਿਹੜੀਆਂ 2027 ਚ ਅੱਜ ਹੀ ਇਹਨਾਂ ਦੇ ਆਪਸ ਵਿੱਚ, ਕਿਉਂਕਿ ਇੱਕ ਜਾਂ ਤਾਂ ਗਿੱਦੜਬਾਹਾ ਤਾਂ ਹੁਣ ਇੱਕ ਸੀਟ ਆ, ਉੱਥੇ ਕੌਣ ਲੜੂਗਾ, ਜਾਂ ਘਰ ਵਾਲੀ ਲੜੂ ਜਾਂ ਘਰ ਵਾਲਾ ਲੜੂ,
ਜੀ। ਹੂੰ
ਪ੍ਰਧਾਨਗੀ ਆਪਣੇ ਕੋਲ ਰਹਿਣੀ ਕੋਈ ਨਹੀਂ ਹੁਣ।
ਤਾਂ ਯਾਨੀ ਕਿ ਤੁਹਾਨੂੰ ਫਿਰ ਮੌਕਾ ਮਿਲ ਜਾਣਾ ਜੇ ਰਾਜਾ ਵੜਿੰਗ ਜੇ ਲੜਦੇ ਆ ਇੱਥੋਂ ਇਲੈਕਸ਼ਨ, ਤਾਂ ਫਿਰ ਉਸ ਤੋਂ ਬਾਅਦ 27 ਚ ਰਵਨੀਤ ਸਿੰਘ ਹੈ।
ਨਹੀਂ ਮੈਂ ਨਹੀਂ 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 ਉਦੋਂ ਪਹਿਲਾਂ ਵਿਧਾਨ ਸਭਾ ਹੀ ਲੜਾਂਗੇ ਇਹਨਾਂ ਨਾਲ।
ਅੱਛਾ, ਵਿਧਾਨ ਸਭਾ ਲੜੋਗੇ ਤੁਸੀਂ ਨਾਲ?
ਹਾਂ, ਵਿਧਾਨ ਸਭਾ ਪਰਮਾਤਮਾ ਕਰੇ ਮੌਕਾ ਦੇਵੇ ਪਾਰਟੀ।
ਆ ਕਿਉਂਕਿ ਤੁਸੀਂ ਤਾਂ ਦਾਅਵੇਦਾਰੀ ਵੀ ਜਿਤਾ ਚੁੱਕੇ ਹੋ ਨਾ ਰਵਨੀਤ ਜੀ ਕਿ ਸੀਐਮ ਬਣਨਾ ਤੁਸੀਂ।
ਨਹੀਂ ਉਹ ਤਾਂ ਕਈ ਚੈਨਲਾਂ ਤੇ ਐਸੀਆਂ ਗੱਲਾਂ। ਹਾਂ, ਗੱਲ ਜਾਖੜ ਸਾਹਿਬ ਵਾਲੀ ਸਹੀ ਆ ਵੀ ਸੀਐਮ ਬਣਾਂਗੇ, ਬਿਲਕੁਲ ਬਣਾਂਗੇ, ਪਹਿਲਾਂ ਪਾਰਟੀ ਦੇਖੋ।
ਹਾਂ, ਜਾਖੜ ਸਾਹਿਬ ਕਹਿੰਦੇ ਕੋਈ ਕੰਮ ਤਾਂ ਕਰ ਲਓ ਬਿੱਟੂ ਜੀ ਕਿ ਸੀਐਮ ਫਿਰ ਬਣਿਓ, ਇਸ ਤਰ੍ਹਾਂ ਦਾ ਬਿਆਨ ਦਿੱਤਾ ਉਹਨਾਂ ਨੇ।
ਹਾਂ ਹੁਣ ਨਾ ਉਹਨਾਂ ਨੇ ਸਹੀ ਗੱਲ ਕਹੀ ਆ, ਉਹਨਾਂ ਨੇ ਉਹ ਤਾਂ ਕਈ ਵਾਰ ਮੀਡੀਆ ਤੇ ਐਸੀ ਗੱਲ ਪੁੱਛੀ ਜਾਂਦੀ ਹੈ ਨਾ ਜਿਹੜਾ ਬੈਕਗ੍ਰਾਉਂਡ ਨਹੀਂ ਪਤਾ ਹੁੰਦਾ ਵੀ ਕਿਉਂ ਗੱਲ ਹੋਈ, ਪਰ ਜਾਖੜ ਸਾਹਿਬ ਦੀ ਗੱਲ ਸਹੀ ਆ ਵੀ ਸਰਕਾਰ ਬਣੂਗੀ, ਸੀਐਮ ਤਾਂ ਬਣਾਂਗੇ
ਹੂੰ ਜੀ। ਤਾਂ ਚਲੋ ਰਵਨੀਤ ਜੀ, ਮੈਂ ਇੱਧਰ ਆਉਣਾ, ਮੈਨੂੰ ਇਹ ਦੱਸੋ ਕਿ ਤੁਸੀਂ ਪ੍ਰਚਾਰ ਪ੍ਰਸਾਰ ਜ਼ਿਆਦਾ ਫੋਕਸ ਤੁਸੀਂ ਗਿੱਦੜਬਾਹਾ ਤੇ ਹੀ ਕਿਉਂ ਕੀਤਾ? ਕਿ ਰਾਜਾ ਵੜਿੰਗ ਉੱਥੋਂ ਜਿੱਤ ਕੇ ਇਸ ਕਰਕੇ ਜਾਂ?
100%, 100%।
ਹੂੰ
ਦੇਖੋ ਜੀ, ਮੈਂ ਕੋਈ ਇਹ ਨਹੀਂ ਕਹਿੰਦਾ ਕਦੇ ਜਿਹੜਾ ਕਦੇ ਵੀ ਹਿਸਾਬ ਜਿਹੜਾ ਹੈ ਨਾ ਉਹ ਬਕਾਇਆ ਉਹਨੂੰ ਆਧਾਰ ਰੱਖਣਾ ਨਹੀਂ, ਉਹਦਾ ਮੁੱਲ ਮੋੜ ਦੇਣਾ ਚਾਹੀਦਾ।
ਜੀ ਹੂੰ ਤਾਂ ਤੁਸੀਂ ਮੁੱਲ ਮੋੜਨ ਗਏ ਸੀ ਉੱਥੇ, ਹਿਸਾਬ ਕਲੀਅਰ ਕਰਨ ਗਏ ਸੀ ਰਾਜੇ ਵੜਿੰਗ ਨਾਲ ਗਿੱਦੜਬਾਹੇ?
ਤੇ ਮੈਂ ਤਾਂ ਲੁਧਿਆਣੇ ਦਾ ਮੁੱਲ ਪਰਮਾਤਮਾ 100%, 100% ਮੈਂ ਤਾਂ ਆਪਣਾ ਹਿਸਾਬ ਬਰਾਬਰ ਕਰਨ ਗਿਆ ਸੀ।
ਹੂੰ ਹੂੰ
ਹਜੇ 50 ਪੈਸੇ ਹੋਏ ਆ, 50 ਹਜੇ ਅੱਗੇ ਹੋਰ ਕਰਨਾ।
ਹੂੰ ਅੱਛਾ, ਹਜੇ ਨੋਟ ਕਰੀ ਬੈਠੇ ਹੋ ਡਾਇਰੀ 'ਚ?
ਹਾਂ, ਮੈਂ ਤਾਂ ਚਾਹੁੰਦਾ ਵੀ ਰਾਜਾ ਖੜਾ ਹੁੰਦਾ ਨਾ ਫਿਰ ਹੋਰ ਸਵਾਲ। ਦੇਖੋ ਗੱਲ ਇਹ ਆ, ਹੁਣ ਕਾਰਪੋਰੇਸ਼ਨ ਦੇ ਇਲੈਕਸ਼ਨ ਆ ਜਾਣੀ ਆ,
ਜੀ।
ਹੁਣ ਕਿਹੜੇ ਮੂੰਹ ਨਾਲ ਰਾਜਾ ਵੜਿੰਗ ਤੇ ਇਹਨਾਂ ਦੀ ਰਾਣੀ ਕਿਹੜੇ ਮੂੰਹ ਨਾਲ ਆਉਣਗੇ, ਮੈਨੂੰ ਦੱਸੋ।
ਹੂੰ
ਲੁਧਿਆਣੇ ਇੱਕ ਦਿਨੇ ਲੁਧਿਆਣੇ ਜਿੱਤਣ ਤੋਂ ਬਾਅਦ ਵੜੇ ਨਹੀਂ, ਇੱਕ ਵਾਰੀ ਇਹ ਬੋਲੇ ਨਹੀਂ ਲੁਧਿਆਣੇ ਖਾਤਰ।
ਹੂੰ ਹੂੰ ਤਾਂ ਕੀ ਇਹ ਰਿਗਰੈਟ ਫੀਲ ਹੋ ਰਿਹਾ ਲੋਕਾਂ ਨੂੰ? ਰਵਨੀਤ ਜੀ, ਤੁਸੀਂ ਦੇਖੋ ਲੁਧਿਆਣੇ ਤੋਂ ਲਗਾਤਾਰ ਜਿੱਤੇ ਰਹੇ ਹੋ, ਤੁਸੀਂ ਲੁਧਿਆਣੇ ਦੇ ਵਿੱਚ ਵਿਚਰੇ ਹੋ, ਕੀ ਇਹ ਚੀਜ਼ ਫਿਰ ਫੀਲ ਕਰ ਰਹੇ ਆ? ਦੇਖੋ, ਅਮਿਤ ਸ਼ਾਹ ਹੁਣਾਂ ਨੇ ਜਿਹੜੀ ਗੱਲ ਕਹੀ ਸੀ, ਉਹਨਾਂ ਨੇ ਆਪਣੀ ਯਾਰੀ ਚਲੋ ਤੁਹਾਡੇ ਨਾਲ ਪੁਗਾਤੀ। ਉਹ ਕਹਿੰਦੇ ਸੀ ਤੁਸੀਂ ਹਾਰ ਗਏ, ਉਸ ਦੇ ਬਾਵਜੂਦ ਵੀ ਤੁਹਾਨੂੰ ਉਹਨਾਂ ਨੇ ਮੰਤਰੀ ਬਣਾਤਾ। ਜੇ ਤੁਸੀਂ ਜਿੱਤ ਜਾਂਦੇ ਤਾਂ ਸ਼ਾਇਦ ਹੋਰ ਵੀ ਇਦੋਂ ਵੀ ਕੋਈ ਪਾਵਰਫੁਲ ਹੋਰ ਡਿਪਾਰਟਮੈਂਟ ਤੁਹਾਨੂੰ ਹੋਰ ਸ਼ਾਇਦ ਦਿੱਤੇ ਜਾਂਦੇ, ਪਰ ਉਹਨਾਂ ਨੇ ਕਿਹਾ ਸੀ ਕਿ ਵੀ ਲੁਧਿਆਣੇ ਵਾਲਿਓ, ਤੁਸੀਂ ਰਵਨੀਤ ਸਿੰਘ ਬਿੱਟੂ ਮੇਰਾ ਦੋਸਤ ਹੈ, ਰਵਨੀਤ ਬਿੱਟੂ ਨੂੰ ਜਿਤਾਓ ਔਰ ਇਹ ਕੇਂਦਰ ਦੇ ਵਿੱਚ ਮੰਤਰੀ ਹੋਊਗਾ, ਇਹ ਗੱਲ ਪੱਕੀ ਹੈ, ਇਹ ਮੇਰਾ ਦੋਸਤ ਹੈ।
ਬਿਲਕੁਲ ਬਿਲਕੁਲ ਵਿਕਰਮ, ਗੱਲ
ਇਹ ਅਮਿਤ ਸ਼ਾਹ ਹੁਣਾਂ ਦੇ ਸ਼ਬਦ ਸੀ, ਮੈਨੂੰ ਯਾਦ ਹੈ, ਪੂਰੀ ਇਹੀ ਗੱਲ ਸੀ, ਐਗਜ਼ੈਕਟ ਸ਼ਬਦ ਜਿਹੜੇ ਮੈਂ ਦੱਸਾਂ ਤੁਹਾਨੂੰ। ਉਸ ਤੋਂ ਬਾਅਦ ਫਿਰ ਉਹਨੂੰ ਤੁਸੀਂ ਮੰਤਰੀ ਬਣ ਗਏ, ਪਰ ਕੀ ਰਿਗਰੈਟ ਹੈਗਾ ਲੁਧਿਆਣੇ ਵਾਲਿਆਂ ਨੂੰ ਕਿ ਰਾਜੇ ਵੜਿੰਗ ਵਰਗੇ ਲੀਡਰ ਨੂੰ ਇੱਥੋਂ ਚੱਕ ਕੇ ਗਿੱਦੜਬਾਹੇ ਵਾਲੇ ਨੂੰ ਉੱਥੇ ਲੁਧਿਆਣਿਓਂ ਜਿਤਾ ਦਿੱਤਾ?
ਵਿਕਰਮ, ਪਹਿਲਾਂ ਤੁਹਾਨੂੰ ਮੈਂ ਸੱਚੀ ਗੱਲ ਦੱਸਾਂ ਨਾ, ਮੈਨੂੰ ਆਪ ਤੇ ਹੀ ਇਹ ਆਉਂਦਾ ਰਿਗਰੈਟ ਵੀ ਯਾਰ ਮੈਨੂੰ ਐਡਾ ਮੌਕਾ ਮਿਲਿਆ, ਜੇ ਮਤਲਬ ਮੈਂ ਲੁਧਿਆਣੇ ਤੋਂ ਜਿੱਤਿਆ ਹੁੰਦਾ ਤਾਂ ਮੈਂ ਮਤਲਬ ਲੁਧਿਆਣੇ 'ਚ ਹੁਣ ਨੂੰ, ਕਿਉਂਕਿ ਕੁਦਰਤੀ ਗੱਲ ਨਾ, ਤੁਹਾਡਾ ਅਧਿਕਾਰ ਹੁੰਦਾ ਜਦੋਂ ਉੱਥੇ ਫਿਰ ਕੰਮ ਜਿਹੜਾ ਤੁਹਾਡਾ ਆਪ ਦਾ ਤੁਹਾਡੇ ਕੰਟਰੋਲ ਹੁੰਦਾ ਜਦੋਂ ਤੁਸੀਂ ਐਮਪੀ ਹੁੰਦੇ ਹੋ।
ਜੀ ਜੀ ਜੀ
ਹੁਣ ਮੈਂ ਰਾਜਸਥਾਨ ਤੋਂ ਐਮਪੀ ਹਾਂ, ਮੈਂ ਮੰਤਰੀ ਦੇਸ਼ ਦਾ, ਤੇ ਜੇ ਲੁਧਿਆਣਿਓਂ ਮੈਂ ਹੁਣ ਤੱਕ ਕਈ ਕੁਛ ਉੱਥੇ ਵੱਡੇ ਪ੍ਰੋਜੈਕਟ ਲਿਆਉਂਦਾ, ਹੁਣ ਤੱਕ ਕਈ ਕੁਛ ਚੀਜ਼ਾਂ ਉੱਥੇ ਕਰਦਾ, ਪਰ ਉਹ ਮੇਰੇ ਕੋਲ ਅਧਿਕਾਰ ਨਹੀਂ।
ਜੀ। ਹੂੰ ਹੂੰ
ਪਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਵਿਕਰਮ, ਜਿਹੜੀ ਅੱਜ ਤੱਕ ਜਨਾਬੇ ਆਲੀ ਜਿਹੜੇ ਮੈਂਬਰ ਪਾਰਲੀਮੈਂਟ ਨੇ ਉੱਥੇ ਦੇ, ਉਹਨਾਂ ਨੇ ਆਪਣਾ ਨਾ ਘਰ ਜਿਹੜਾ ਕਿਹਾ ਸੀ, ਘਰ ਤੋਂ ਇਲਾਵਾ ਨਾ ਕੋਈ ਦਫ਼ਤਰ, ਨਾ ਕੋਈ ਉੱਥੇ ਬਹਿੰਦਾ, ਨਾ ਕੋਈ ਜਾਂਦਾ।
ਜੀ ਜੀ। ਹੂੰ ਹੂੰ
ਇਸ ਕਰਕੇ ਬੜਾ ਲੁਧਿਆਣੇ ਵਾਲੇ ਖਾਸ ਤੌਰ ਤੇ ਜਿਹੜੇ ਇਹਨਾਂ ਦੇ ਰੂਰਲ ਵਾਲੇ, ਰੂਰਲ ਬੈਲਟ ਜਿਹਨਾਂ ਨੇ ਇਹਨਾਂ ਨੂੰ ਜ਼ਿਆਦਾ ਵੋਟਾਂ ਪਾਈਆਂ ਸੀ, ਉਹ ਇਸ ਵੇਲੇ ਲੱਭ ਰਹੇ ਆ।
ਹੂੰ
ਮੇਰੇ ਤਾਂ ਹਰ ਵੇਲੇ ਦਫ਼ਤਰ 'ਚ ਮੇਰੇ 3 ਪੀਐਸ ਕੰਮ ਕਰਦੇ ਸੀ, ਸਾਰੇ ਦਿਨ ਚਿੱਠੀਆਂ ਹਸਪੀਟਲ ਦੀਆਂ, ਕੈਂਸਰ ਦੀਆਂ, ਪੀਜੀਆਈ ਜਾਣਾ, ਕਿਸੇ ਦੁੱਖ ਵੇਲੇ ਜੇ ਕੰਮ ਆਓ ਤਾਂ ਗੱਲ ਅਲੱਗ ਹੁੰਦੀ ਆ, ਹੋਰ ਟ੍ਰੇਨ ਦੀਆਂ ਟਿਕਟਾਂ, ਹੋਰ ਜਿਹੜੇ ਐਮਪੀ ਦੇ ਇਹੋ ਜਿਹੇ ਕੰਮ ਹੁੰਦੇ ਆ, ਲੋਕਲ ਪੁਲਿਸ ਸਟੇਸ਼ਨਾਂ 'ਚ ਕੋਈ ਟੈਲੀ, ਕੋਈ ਹੈ ਹੀ ਨਹੀਂ ਹੁਣ ਲੁਧਿਆਣੇ, ਕੋਈ ਲੁਧਿਆਣੇ ਹੈ ਹੀ ਨਹੀਂ।
ਹੂੰ
ਮੈਂ ਇਹੀ ਗੱਲ ਸਾਰੇ ਸ਼ਹਿਰ 'ਚ ਜਾ ਕੇ ਹੁਣ, ਕਿਉਂਕਿ 5-4 ਦਿਨਾਂ ਨੂੰ 10 ਨੂੰ ਉਧਰ ਸ਼ੁਰੂ ਹੋ ਜੂ ਕੈਂਪੇਨ, ਇਹੀ ਪੁੱਛਣਾ ਜਾ ਕੇ ਵੀ ਦੱਸੋ ਭਾਈ ਤੁਸੀਂ ਆ ਐਡਾ ਬੜਾ ਜਿਹੜਾ ਧੋਖਾ ਕਰ ਗਏ, ਤੁਹਾਡਾ ਤਾਂ ਕੋਈ ਮਤਲਬ ਇੱਥੇ ਸਿਰਫ ਲੁਧਿਆਣੇ 'ਚ ਇਲੈਕਸ਼ਨਾਂ 'ਚ ਪੈਸਾ ਬਣਾਉਣ ਆਏ ਸੀ, ਉਹ ਬਣ ਗਿਆ।
ਜੀ। ਹੂੰ ਹੂੰ
ਵੱਡੇ ਵੱਡੇ ਜਿਹੜੇ ਇੰਡਸਟਰੀਲਿਸਟ ਸੀ ਉਹਨਾਂ ਨਾਲ ਯਾਰੀਆਂ ਪਾ ਕੇ ਆਪਣਾ ਆਨੰਦ ਲੈ ਰਹੇ ਆ, ਉਹਨਾਂ ਨੂੰ ਲੁਧਿਆਣੇ ਦੇ ਕੰਮ ਦਾ ਕੀ ਮਤਲਬ ਜੀ?
ਹੂੰ
ਇਸ ਕਰਕੇ ਇੰਟਰਸਟ ਤਾਂ ਉਹਨਾਂ ਦਾ, ਉਹ ਤਾਂ ਅੱਗੇ ਕਹਿੰਦਾ ਵੱਡਾ ਵੱਡਾ ਬਣਨਾ ਮੈਂ ਵੱਡਾ, ਮਤਲਬ ਉਹ ਇੱਥੇ ਇਲੈਕਸ਼ਨ ਵਿਧਾਨ ਸਭਾ ਦੇ ਉਹਨਾਂ ਦਾ ਇੰਟਰਸਟ ਹੈ, ਐਮਪੀ 'ਚ ਤਾਂ ਉਹਨਾਂ ਦਾ ਕੋਈ ਇੰਟਰਸਟ ਨਹੀਂ। ਇੱਥੇ ਤਾਂ ਰਾਹੁਲ ਗਾਂਧੀ ਹੋਣੀ ਬੈਠੇ ਆ, ਉਹਨਾਂ ਦੇ ਮੂਹਰੇ ਨੌਕਰੀ ਕਰਨੀ ਆ, ਉਹਨਾਂ ਦੇ ਮੂਹਰੇ ਨਾਅਰੇਬਾਜ਼ੀ ਕਰਨੀ ਆ ਆਪੋਜੀਸ਼ਨ ਵਾਲਿਆਂ ਨੇ।
ਹੂੰ ਹੂੰ ਹੂੰ
ਇਸ ਕਰਕੇ ਉਹ ਰੋਲ ਕਦੇ ਵੀ ਇਹਨਾਂ ਨੂੰ ਪਸੰਦ ਨਹੀਂ ਆਇਆ।
ਹੂੰ
ਤੇ ਪਰ ਉਹ ਕੰਮ ਵੀ ਹੁਣ ਲੁਧਿਆਣੇ ਵਾਲਿਆਂ ਨੂੰ ਜਾ ਕੇ ਇਹ ਦੱਸਣਾ ਵੀ ਹੁਣ ਇਹ ਵਿਹਲੇ ਹੋ ਗਏ ਗਿੱਦੜਬਾਹੇ, ਹੁਣ ਲੁਧਿਆਣੇ ਵੀ ਤੁਸੀਂ ਇਹਨਾਂ ਨੂੰ ਵੜਨ ਨਾ ਦਿਓ, ਕਿਉਂ ਨਾ ਘਰ ਦੇ ਨਾ ਘਾਟ ਦੇ।
ਰਵਨੀਤ ਜੀ, ਮਨਪ੍ਰੀਤ ਬਾਦਲ ਹੁਣਾਂ ਨੂੰ ਉਸ ਤਰ੍ਹਾਂ ਦਾ ਰਿਸਪੌਂਸ ਕਿਉਂ ਨਹੀਂ ਮਿਲ ਪਾਇਆ? ਕੀ ਇੰਨੇ 14-15 ਸਾਲਾਂ ਬਾਅਦ ਗਏ, ਇਸ ਕਰਕੇ ਨਹੀਂ ਮਿਲ ਪਾਇਆ ਰਿਸਪੌਂਸ, ਜਾਂ ਵਜ੍ਹਾ ਕੀ ਰਹੀ ਹੈ?
ਨਹੀਂ ਨਹੀਂ, ਦੇਖੋ ਮੈਂ ਤੁਹਾਨੂੰ ਇਮਾਨਦਾਰੀ ਨਾਲ ਇਹ ਗੱਲ ਦੱਸਦਾ ਵੀ ਇੱਥੇ ਪਹਿਲਾਂ ਬੀਜੇਪੀ ਇਲੈਕਸ਼ਨ ਹੀ ਨਹੀਂ ਲੜੀ ਸੀ ਗਿੱਦੜਬਾਹੇ 'ਚ।
ਜੀ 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 ਜੀ
ਤੇ ਦੂਜੀ ਗੱਲ, ਮਨਪ੍ਰੀਤ ਸਿੰਘ ਬਾਦਲ ਉਹਨਾਂ ਨੂੰ 12,000 ਜਿਹੜੀ ਵੋਟ ਮਿਲੀ ਆ, ਪਰ ਸਿਰਫ ਕਿਤੇ ਨਾ ਕਿਤੇ, ਕਿਤੇ ਨਾ ਕਿਤੇ, ਮੈਂ ਤੁਹਾਨੂੰ ਝੂਠ ਨਹੀਂ ਬੋਲਦਾ, ਮਨਪ੍ਰੀਤ ਸਿੰਘ ਬਾਦਲ ਨੂੰ ਪੁੱਛ ਲਿਓ, ਜਦੋਂ ਮੈਂ ਤੇ ਮਨਪ੍ਰੀਤ ਸਿੰਘ ਬਾਦਲ ਲੋਕਾਂ ਦੇ ਰੂਬਰੂ ਹੁੰਦੇ ਸੀ, ਬੈਠਦੇ ਸੀ, ਉਹ ਹਮੇਸ਼ਾ ਕਹਿੰਦੇ ਸੀ ਮਨਪ੍ਰੀਤ ਤੇਰੇ ਨਾਲ ਵਾਅਦਾ, ਮਨਪ੍ਰੀਤ ਤੇਰੇ ਨਾਲ ਵਾਅਦਾ ਏ 27 ਚ ਤੈਨੂੰ।
ਜੀ ਜੀ ਜੀ
ਹੁਣ ਸਾਨੂੰ 2 ਸਾਲ ਸਰਕਾਰ ਆ, ਸਾਨੂੰ ਕੰਮ ਕਰਾ ਲੈਣ ਦੇ, ਅਸੀਂ ਮੰਨਦੇ ਹਾਂ ਡਬਲ ਇੰਜਨ ਤੋਂ ਬਗੈਰ ਕੰਮ ਚੱਲਣਾ ਨਹੀਂ, 27 ਚ ਤੇ ਤੂੰ ਸਾਡੇ ਨਾਲ ਵਾਅਦਾ ਕਰਨਾ, ਤੂੰ ਇੱਥੇ 2 ਸਾਲ ਅਗਲੇ 27 ਤੱਕ।
ਜੀ ਜੀ।
ਉਹਨਾਂ ਨੇ ਵਚਨ ਦਿੱਤਾ ਵੀ ਮੈਂ 2 ਸਾਲ ਉਰੇ ਰਹੂੰ। ਤੇ ਹਰੇਕ ਪਿੰਡ 'ਚ ਦੇਖੋ ਨਾ ਯਾਰ, ਹਰ ਪਿੰਡ 'ਚ ਉਹਨਾਂ ਦਾ ਬੂਥ ਲੱਗਿਆ। ਤੁਸੀਂ ਇਹ ਇੱਕ ਛੋਟੀ ਪ੍ਰਾਪਤੀ ਹੈ ਬੀਜੇਪੀ ਦੀ ਯਾਰ, ਗਿੱਦੜਬਾਹੇ ਬਿਲਕੁਲ ਰੂਰਲ 'ਚ ਹਰ ਪਿੰਡ 'ਚ ਬੂਥ ਲੱਗ ਕੇ ਲੋਕ ਬੈਠੇ, ਤੇ ਇਸ ਕਰਕੇ ਹਰੇਕ ਨੇ ਇਹ ਵਾਅਦਾ ਕੀਤਾ, ਕਮਿਟਮੈਂਟ ਉਹਨਾਂ ਨੇ ਕੀਤੀ ਕਹਿ ਕੇ ਵੀ ਯਾਰ ਇਸ ਵਾਰ ਨਹੀਂ, 27 'ਚ ਤੈਨੂੰ ਮਨਪ੍ਰੀਤ ਤੇਰੀ ਵੋਟ ਆ, ਤੂੰ ਇੰਨੇ ਕੰਮ ਕੀਤੇ ਆ, ਇਸ ਵਾਰ ਤੁਹਾਨੂੰ ਵੋਟ ਪਾਉਣ ਨਾਲ ਸਾਡਾ ਕੋਈ ਫਾਇਦਾ ਨਹੀਂ, ਲਾਭ ਨਹੀਂ, ਤੇ ਤੁਹਾਨੂੰ ਵਾਅਦਾ ਕਰਦੇ ਆ 27 'ਚ ਤੁਹਾਡੀ ਵੋਟ ਆ, ਇਸ ਵਾਰ ਸਾਨੂੰ ਆ ਜਿਹੜੀ ਵੋਟ, ਕਿਉਂਕਿ 2 ਵਾਰ ਅਸੀਂ ਡਿੰਪੀ ਨੂੰ ਪਹਿਲਾਂ ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਸੀ ਵੀ ਚੰਗਾ ਬੰਦਾ ਸੀ ਜਿਹੜਾ ਹਰਾ ਲਿਆ, ਇਹ ਬੰਦਾ ਤਾਂ ਸਾਡਾ ਹੋਇਆ ਹੀ ਨਹੀਂ, ਅਖੀਰ ਛੱਡ ਕੇ ਲੁਧਿਆਣੇ ਚਲਾ ਗਿਆ, ਵੀ ਸਾਨੂੰ ਇੱਕ ਤਾਂ ਇਹਦਾ ਮੁੱਲ ਮਿਲਾ ਲੈਣ, ਮੋੜ ਲੈਣ ਦੋ ਇਹਨੂੰ ਅਸੀਂ ਸਿਖਾਉਣਾ ਚਾਹੁੰਦੇ ਹਾਂ ਸਬਕ।
ਹੂੰ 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 ਹੂੰ
ਦੂਜਾ ਉਹਨਾਂ ਨੇ ਕਿਹਾ 27 'ਚ ਵੋਟ ਤੁਹਾਡੀ ਹੈ, ਇਹ ਤੁਸੀਂ ਆਪ ਮੇਰੇ ਗੱਲ ਤੇ ਮੈਂ ਤੁਹਾਨੂੰ 27 'ਚ ਦਿਖਾ ਦੂੰਗਾ ਵੀ ਮਨਪ੍ਰੀਤ ਸਿੰਘ ਬਾਦਲ ਇੱਥੋਂ ਐਮਐਲਏ ਬਣ।
ਹੂੰ। ਅੱਛਾ, ਇਸ ਗੱਲ ਕਰਕੇ ਵੀ ਗਿੱਦੜਬਾਹੇ ਦੇ ਲੋਕ ਰਾਜੇ ਵੜਿੰਗ ਤੋਂ ਨਾਰਾਜ਼ ਹੋਏ ਆ ਕਿ ਉਹ ਛੱਡ ਕੇ ਹਲਕਾ ਲੁਧਿਆਣੇ ਭੱਜ ਗਿਆ?
ਨਹੀਂ ਨਹੀਂ, ਦੇਖੋ ਪੰਜਾਬ ਦੇ ਲੋਕ ਜੀ ਇਹ ਗੱਲ ਕਦੇ ਦੇਖੋ, ਚਰਨਜੀਤ ਚੰਨੀ ਮੁੱਖ ਮੰਤਰੀ ਸੀ, ਜੇ ਉਹ ਲਗਾਤਾਰ ਉਹਨੂੰ ਪਹਿਲਾਂ ਵੀ ਜਿਤਾਉਂਦੇ ਆ ਰਹੇ ਸੀ ਲੋਕ ਚਮਕੌਰ ਸਾਹਿਬ ਦੇ, ਪੰਜਾਬ ਦੇ ਲੋਕ ਨਹੀਂ ਇਸ ਗੱਲ ਨੂੰ ਬਖਸ਼ਦੇ ਨਾ ਪਸੰਦ ਕਰਦੇ।
ਹੂੰ ਜੀ। ਹੂੰ
ਉਹ ਜਦੋਂ ਇੱਧਰ ਭਦੌੜ ਜਾਂ ਕਿਹੜੀ ਸੀਟ ਤੇ ਆ ਗਏ ਸੀ ਇੱਥੇ ਬਰਨਾਲੇ, ਹਾਂ, ਉਹਨਾਂ ਨੇ ਠੋਕਿਆ ਨਾ ਉੱਥੋਂ ਵੀ ਜ਼ਮਾਨਤ ਜ਼ਬਤ ਹੋਈ।
ਹੂੰ, ਭਦੌੜ ਹੀ ਗਏ ਸੀ। ਹੂੰ
ਇੱਥੋਂ ਉਹ ਚਮਕੌਰ ਸਾਹਿਬ ਐਜ਼ ਏ ਆਜ਼ਾਦ ਐਸ ਐਮਐਲਏ ਜਿੱਤਦੇ ਰਹੇ, ਚੀਫ ਮਿਨਿਸਟਰ ਜੇ ਸਭ ਕੁਝ ਕੀਤਾ ਉੱਥੇ ਅਗਲਾ ਕਹਿੰਦਾ ਯਾਰ ਤੂੰ ਸਾਡੇ ਤੇ ਭਰੋਸਾ ਨਹੀਂ, ਤੂੰ ਛੱਡ ਕੇ ਬਣਾਉਣ ਵਾਲੇ ਅਸੀਂ, ਤੂੰ ਚਲਾ ਗਿਆ ਛੱਡ ਕੇ ਸਾਨੂੰ, ਤੇ ਚਮਕੌਰ ਸਾਹਿਬ ਵਾਲਿਆਂ ਨੇ ਠੋਕਿਆ।
ਹੂੰ
ਇਹ ਵੜਿੰਗ ਦਾ ਸਭ ਤੋਂ ਵੱਡਾ ਵੀ ਤੈਨੂੰ ਅਸੀਂ, ਤੂੰ ਕੱਖ, ਤੈਨੂੰ ਸਿਆਸਤ ਦੇ ABC ਨਹੀਂ ਸੀ, ਅੱਗਾ ਨਾ ਪਿੱਛਾ, ਤੈਨੂੰ 3 ਵਾਰ ਐਮਐਲਏ ਬਣਾਇਆ, ਤੂੰ ਛੱਡ ਕੇ ਚਲਾ ਗਿਆ ਯਾਰ।
ਹੂੰ ਹੂੰ
ਇਸ ਕਰਕੇ ਇਹ ਮੈਂ ਮੰਨੂਗਾ ਇਹ ਗੱਲ ਦਾ ਗਿੱਦੜਬਾਹੇ ਦੇ ਲੋਕਾਂ ਦੇ ਬੜਾ ਭਾਰੀ ਇਸ ਗੱਲ ਦਾ ਸੀ ਵੀ ਛੱਡ ਕੇ ਭੱਜਿਆ ਇਹ ਸਾਨੂੰ, ਤੇ ਭਾਈ ਜਿਹੜਾ ਸਾਨੂੰ ਛੱਡ ਕੇ ਭੱਜਿਆ ਵੀ ਅਸੀਂ ਵੀ ਛੱਡਿਆ ਫਿਰ।
ਹੂੰ। ਤੁਸੀਂ ਦੇਖ ਰਹੇ ਸੀ ਇਲੈਕਸ਼ਨ ਰਿਜ਼ਲਟ, ਦੇਖ ਰਹੇ ਸੀ, ਤੁਹਾਨੂੰ ਆਸ ਉਮੀਦ ਹੈਗੀ ਸੀ ਵੀ ਇਹੋ ਜਿਹੇ ਆਉਣਗੇ ਰਿਜ਼ਲਟ?
ਬਿਲਕੁਲ ਬਿਲਕੁਲ, ਮੈਂ ਮੈਨੂੰ ਸਰਪ੍ਰਾਈਜ਼ਿੰਗ ਰਿਜ਼ਲਟ ਮੇਰੇ ਲਈ ਰਿਹਾ ਇੱਕ ਡੇਰਾ ਬਾਬਾ ਨਾਨਕ।
ਹੂੰ
ਉੱਥੇ ਮੈਂ ਸੋਚਦਾ ਸੀ ਵੀ ਰਿਜ਼ਲਟ ਰਹੂ ਕਾਂਟੇ ਦੀ ਟੱਕਰ, ਪਰ ਇਹ ਸੁੱਖੀ ਜਿਹੜਾ ਏ ਇਹਦੇ ਸ਼ਾਇਦ, ਪਰ ਉਹਨਾਂ ਨੇ ਕੰਪੇਨ ਮੈਨੂੰ ਲੱਗਦਾ ਜੱਗੂ ਭਗਵਾਨਪੁਰੀ ਤੇ ਲਿਆ ਕੇ ਉਹ ਡਰ ਕੇ ਮੋਕ ਜੀ ਮਾਰੀ ਗਏ ਸਾਰੀ ਇਲੈਕਸ਼ਨ 'ਚ।
ਹੂੰ
ਉਹ ਲੋਕ ਫਿਰ ਪਸੰਦ ਨਹੀਂ ਕਰਦੇ, ਪੰਜਾਬੀ ਡਰੇ ਹੋਏ ਨੂੰ। ਐਂ ਮੈਂ ਇਹ ਜਿਹੜੀ ਮੈਂ ਚੰਨੀ ਵਾਲੀ ਤੇ ਕਈ ਇਹ ਰਾਜੇ ਵਾਲੀ ਇਹ ਗੱਲ ਐਂ ਹੋਈ ਆ। ਇਹ ਜਦੋਂ ਭੱਜੇ, ਮੈਨੂੰ ਬਿਲਕੁਲ ਪਤਾ ਸੀ ਵੀ ਇੱਥੇ 20,000 ਦੀ ਜਿੱਤ ਹੋਊਗੀ। ਮੈਂ ਸਭ ਨੂੰ ਕਹਿੰਦਾ ਸੀ ਪਹਿਲਾਂ ਔਨ ਰਿਕਾਰਡ ਵੀ 20,000 ਤੇ ਜਿੱਤੂ।
ਹੂੰ ਹੂੰ
ਤੇ ਦੂਜੀ ਗੱਲ, ਇੱਥੇ ਮੁਕਾਬਲਾ ਪਤਾ ਸੀ ਵੀ ਅਸੀਂ ਬਹੁਤ ਵਧੀਆ ਵੋਟਾਂ ਲਵਾਂਗੇ ਬਰਨਾਲੇ, ਪਰ ਕਾਲਾ ਢਿੱਲੋਂ ਦਾ ਇਸ ਵਾਰ ਇੱਥੇ ਮਨ ਸੀ, ਚੱਬੇਵਾਲ ਕਲੀਅਰ ਹੀ ਕਲੀਅਰ ਸੀ।
ਜੀ।
ਪਰ ਇਹ 'ਚ ਕੋਈ ਸ਼ੱਕ ਨਹੀਂ, ਸਵੇਰੇ ਹੀ ਜਿਹੜਾ ਹੈ ਉਹ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਨਾ ਕੇ ਬੈਠੇ ਸੀ ਵੀ ਇਸ ਵਾਰ ਜ਼ਰੂਰ ਜਿਹੜਾ ਰੱਬ ਆ, ਪਰਮਾਤਮਾ ਹੈ, ਉਹ ਜ਼ਰੂਰ ਹਿਸਾਬ ਕਿਤਾਬ ਜਿਹੜਾ ਬਰਾਬਰ ਕਰੂਗਾ।
ਠੀਕ ਹੈ, ਠੀਕ ਹੈ ਰਵਨੀਤ ਜੀ।
ਤੇ ਉਹ ਤੇ ਬਾਕੀ ਗੱਲਾਂ ਤਾਂ ਐਵੇਂ ਹੀ ਹੁੰਦੀਆਂ, ਡੋਰੀਆਂ ਤੋਂ ਉਹ ਤੇ ਹੀ ਹੁੰਦੀਆਂ ਜੀ।
ਜੀ ਜੀ ਜੀ। ਹੂੰ ਜੀ,
ਜਦੋਂ ਬੰਦਾ ਕੋਈ ਵੀ ਮਤਲਬ ਆਪਣੇ ਪੈਰ ਛੱਡਦਾ ਹੈ ਜ਼ਮੀਨ ਧਰਤੀ ਤੋਂ, ਉਹ ਪਰਮਾਤਮਾ ਫਿਰ ਜ਼ਰੂਰ ਆ ਕੇ ਹਾਜ਼ਰ ਨਾਜ਼ਰ ਹੋ ਕੇ ਖੜਾ ਹੁੰਦਾ ਹੈ ਤੇ ਹਿਸਾਬ ਕਰਦਾ ਹੈ।
ਬਿਲਕੁਲ। ਹੂੰ ਤੁਸੀਂ ਰੱਬ ਨੂੰ ਵਾਹਵਾ ਮੰਨਦੇ ਹੋ ਰਵਨੀਤ ਜੀ?
ਮੈਂ ਸੱਚੀ ਗੱਲ, ਰੱਬ ਤੋਂ ਮੈਂ ਤਾਂ ਇੱਕ ਮੈਂ ਨਹੀਂ ਸੁਣਦਾ ਵੀ ਇੱਕ ਸਾਹ ਵੀ ਜਿਹੜਾ ਏ, ਮੈਂ ਤਾਂ ਉਹ ਪਰਮਾਤਮਾ ਦਾ ਮੇਰੇ ਅੰਦਰ, ਮੈਂ ਇਹ ਨਹੀਂ ਕਹਿੰਦਾ ਮੈਂ ਕੋਈ ਬਹੁਤ, ਪਰ ਮੇਰੇ ਅੰਦਰ ਹਮੇਸ਼ਾ ਜਿਹੜਾ ਉਹ ਰੱਬ ਦਾ ਜਿਹੜਾ ਜਾਪ ਆ, ਵਾਹਿਗੁਰੂ ਨਾਂ ਚੱਲਦਾ ਰਹਿੰਦਾ।
ਰੱਬ ਨੂੰ ਵਾਹਵਾ ਮੰਨਦੇ ਹੋ? ਹੂੰ
ਮੈਂ ਤਾਂ ਜੀ ਇਹ ਕਹਿਣ ਵਾਲੀ ਗੱਲ ਨਹੀਂ, ਪਰ ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਵਿਸ਼ਵਾਸ ਰੱਖਣ ਵਾਲਾ ਮੈਂ।
ਹੂੰ
ਜਿਵੇਂ ਮੇਰੇ ਤਾਂ, ਮੈਂ ਤਾਂ 10 ਸਾਲ ਦਾ ਸੀ ਮੇਰੇ ਪਿਤਾ ਜੀ ਚਲੇ ਗਏ ਸੀ, ਮੇਰੀ ਮਦਰ ਕੱਲਾ।
ਜੀ।
ਉਦੋਂ ਬਾਅਦ ਮੈਂ 18 ਸਾਲ 19 ਜਦੋਂ ਦਾਦਾ ਜੀ ਚਲੇ ਗਏ ਸੀ।
ਹੂੰ
ਇਸ ਕਰਕੇ ਉਸ ਪਰਮਾਤਮਾ ਨੇ, ਮੇਰੀ ਮਦਰ ਬਹੁਤ ਜ਼ਿਆਦਾ ਵਿਸ਼ਵਾਸ ਰੱਖਣ ਵਾਲੀ ਹਰ ਵੇਲੇ, ਤੇ ਉਹ ਪਰਮਾਤਮਾ ਦਾ ਹੀ ਰੰਗ ਆ ਜੀ ਜੋ ਸਭ ਕੁਝ ਹੈਗਾ।
ਹੂੰ ਠੀਕ ਹੈ, ਠੀਕ ਹੈ ਰਵਨੀਤ ਜੀ, ਬਹੁਤ ਬਹੁਤ ਸ਼ੁਕਰੀਆ pro punjab tv ਨਾਲ ਜੁੜਨ ਦੇ ਲਈ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜੁੜੇ ਸਾਡੇ ਨਾਲ। Thank you, thank you, thank you sir, thank you.
Thank you Vikram ji, thank you Vikram ji.
ਤਾਂ ਰਵਨੀਤ ਸਿੰਘ ਬਿੱਟੂ pro punjab tv ਤੇ ਜੁੜੇ, ਉਹਨਾਂ ਨੇ ਕਿਹਾ ਕਿ ਜਿਹੜੀਆਂ ਜਿਹੜੀਆਂ ਗੱਲਾਂ ਉਹਨਾਂ ਨੂੰ ਲੱਗਦੀਆਂ ਸੀ, ਉਹ ਕਹਿੰਦੇ ਕਿ ਠੀਕ ਉਸੇ ਤਰ੍ਹਾਂ ਹੋਈਆਂ ਨੇ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਹਿਸਾਬ ਬਰਾਬਰ ਹੋ ਗਿਆ ਤੇ ਇਹ ਵੀ ਦਾਅਵਾ ਕਰ ਗਿਆ ਕਿ 2027 ਦੇ ਵਿੱਚ ਅਸੀਂ ਵਧੀਆ ਤਰੀਕੇ ਦੇ ਨਾਲ ਪਰਫਾਰਮ ਕਰਾਂਗੇ।